ਕੋਤੀਪੁਰ ਪਿੰਡ ਦਾ ਨਾਮ ਸਾਡੇ ਪੁਰਖੇ ਸ਼੍ਰੀ ਖੇਤਰਾਮ ਜੀ ਨੰਬਰਦਾਰ ਉਹਨਾਂ ਦੇ ਨਾਮ ਤੋਂ ਪਿਆ ਸੀ ਮੇਰੇ ਦਾਦਾ ਜੀ ਜੋ ਕਿ ਸ਼੍ਰੀ ਦولتਰਾਮ ਜੀ ਉਹਨਾਂ ਦੀ ਉਮਰ 20 ਸਾਲ ਸੀ ਪੂਰੇ ਜਵਾਨ ਸੀ ਅਸੀਂ ਜਿਵੇਂ ਉਹ ਰਾਤ ਨੂੰ ਸੌਂਦੇ ਸੀ ਸਾਡੇ ਨਾਲ ਸੌਂਦੇ ਸੀ ਤਾਂ ਅਸੀਂ ਛੋਟੇ ਛੋਟੇ ਉਹਨਾਂ ਤੋਂ ਗੱਲਾਂ ਕਰਦੇ ਸੀ ਉਹ ਸਾਨੂੰ ਸਾਡੇ ਪਾਕਿਸਤਾਨ ਵਾਲੇ ਪਿੰਡ ਬਾਰੇ ਸਾਡੇ ਘਰ ਬਾਰੇ ਪੂਰੀ ਜਾਣਕਾਰੀ ਦਿੰਦੇ ਸਨ ਪਿੰਡ ਦਾ ਨਾਮ ਕਿਵੇਂ ਬਿਆਕੋਦੀ ਬੋਲ ਮੋ ਇੱਕ ਕੰਬੋ ਸੀ ਉਹਦਾ ਨਾਮ ਦੇ ਕਿਆ ਅੱਛਾ ਇਹ ਜਨਾ ਕੋਤੇ ਕੋਈ ਵਜਣਾ ਤੇ ਉਹਦਾ ਉਹ ਤੋਂ ਲੰਬਾਦਾਰ ਵੀ ਸਿਕੋਤੀ ਕੋਲ ਅੱਛਾ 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 ਉਹ ਜਨਾ ਆ ਗਏ ਉਹ ਤੇ ਕੋਲ ਤਾਂ ਤੇ ਆਪਣੇ ਮਸੀਤ ਦੇ ਬਿਲਕੁਲ ਨਾਲ ਨਹੀਂ ਸਾਡਾ ਘਰ ਸੀ ਤੇ ਇਹ ਕਹਿੰਦੇ ਨੇ ਸਾਡੀ ਜ਼ਮੀਨ ਦੇ ਨਾਲ ਹੀ ਜਿੱਥੇ ਸਾਡਾ ਖੇਤ ਸੀ ਸਾਰੇ 120 ਕਿੱਲੇ ਇੱਕੋ ਥਾਂ ਤੇ ਜ਼ਮੀਨ ਸੀ ਇਕੱਠੀ ਤੇ ਉਹਦੇ ਨਾਲ ਸ਼ਮਸ਼ਾਨ ਘਾਟ ਵੀ ਸਾਡੀ ਜ਼ਮੀਨ ਦੇ ਨਾਲ ਹੀ ਪੈਂਦਾ ਸੀ ਪਿੰਡ ਕਹਿੰਦੇ ਆ ਬਹੁਤ ਵੱਡਾ ਸੀ ਸਾਰੇ ਪਿੰਡ ਦੇ ਆ ਗਲੀਆਂ ਲਮੀਆਂ ਖੁੱਲੀਆਂ ਸਨ ਪਿੰਡ ਵਾਲੇ ਹੋਰ ਲੋਕਾਂ ਤੇ ਬਜ਼ੁਰਗਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮਸਜਿਦ ਦੇ ਬਿਲਕੁਲ ਸਾਹਮਣੇ ਇਸ ਪਿੰਡ ਦੇ ਪਹਿਲੇ ਜ਼ਗੀਰਦਾਰ ਜੀ ਦਾ ਜਿਹੜਾ ਬੇਰੀ ਵਾਲਾ ਮਕਾਨ ਉਹ ਇੱਥੇ ਹੋਇਆ ਕਰਦਾ ਸੀ ਲੇਕਿਨ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਇਹ ਫਿਰ ਮਹਾਜਰਾਂ ਨੂੰ ਪਿਆ ਤੇ ਇਨਾ ਅਰਸਾ ਗੁਜ਼ਰਨ ਕਾਰਨ ਉਹਨਾਂ ਨੇ ਫਿਰ ਢਾ ਕੇ ਆਪਣੀ ਜ਼ਰੂਰਤ ਦੇ ਮੁਤਾਬਕ ਇਹਦਾ ਸਾਰਾ ਨਕਸ਼ਾ ਆਪਣੇ ਤਰੀਕੇ ਨਾਲ ਤਿਆਰ ਕਰ ਲਿਆ ਕੀ ਪਤਾ ਸੀ ਕਿਵੇਂ ਵੰਡਦੇ ਉਜਾੜੇ ਪੈਨੇ ਨੇ ਤੇ ਸਾਰਿਆਂ ਨੇ ਆਪਣੀਆਂ ਜ਼ਮੀਨਾਂ ਆਪਣੇ ਘਰ-ਬਾਰ ਇੰਜ ਛੱਡ ਕੇ ਉੱਜੜ ਜਾਣਾ ਇਹ ਤੁਹਾਨੂੰ ਜਿੰਨੀਆਂ ਵੀ ਜ਼ਮੀਨਾਂ ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ ਇਹ ਸਾਰੀ ਹੀ ਜ਼ਮੀਨ ਖੇਦਾ ਰਾਮ ਜੀ ਨੰਬਰਦਾਰ ਦੀ ਹੋਇਆ ਕਰਦੀ ਸੀ ਅੱਜ ਤੁਸੀਂ ਦੇਖੋਗੇ ਜਿਹੜੇ ਤੁਹਾਨੂੰ ਸਾਹਮਣੇ ਦੋ ਦਰਖਤ ਨਜ਼ਰ ਆ ਰਹੇ ਨੇ ਇਹ ਦਰਖਤ ਤੇ ਖੋਤੇ ਹਲਾ ਖੂ ਹੁੰਦਾ ਸੀ ਪਹਿਲੇ ਤਾਂ ਲੋਕ ਸ਼ਾਇਦ ਇਹਨੂੰ ਪੁਰਾਣਾ ਖੂਹ ਕਹਿੰਦੇ ਸੀ ਲੇਕਿਨ ਇਹ ਪਿੰਡ ਵਾਲੇ ਅੱਜ ਵੀ ਇਸ ਜਗ੍ਹਾ ਨੂੰ ਖੋਤੇ ਵਾਲੇ ਖੂਹ ਦੇ ਨਾਮ ਤੋਂ ਹੀ ਜਾਣਦੇ ਤੇ ਦੱਸਦੇ ਨੇ ਜਿਵੇਂ ਕਿ ਤੁਹਾਨੂੰ ਇੱਥੋਂ ਵੀ ਦੋ ਦਰਖਤ ਨਜ਼ਰ ਆ ਰਹੇ ਨੇ ਇਹ ਸਾਰੀ ਉਹਨਾਂ ਦੀ ਜ਼ਮੀਨ ਆ ਗਈ ਤੇ ਉਹਨਾਂ ਦੇ ਬਿਲਕੁਲ ਨਾਲ ਇੱਥੇ ਕਬਰਿਸਤਾਨ ਹੈ ਜਿਹੜਾ ਕਿ ਪਹਿਲੇ ਇਹਦਾ ਥੋੜਾ ਜਿਹਾ ਪਰਲਾ ਹਿੱਸਾ ਜਿਹੜਾ ਹੈ ਉੱਥੇ ਸਿਵੇ ਹੁੰਦੇ ਸੀ ਹੁਣ ਤਾਂ ਇਹ ਸਾਰਾ ਹੀ ਕਬਰਿਸਤਾਨ ਬਣ ਚੁੱਕਿਆ ਹੈ ਪਰ ਇਹ ਹੋ ਜਾਗਾ ਹੈ ਕਿ ਜਿੱਥੇ ਇਸ ਪਿੰਡ ਦੇ ਸਿਵੇ ਹੋਇਆ ਕਰਦੇ ਸੀ ਅਸਲਾਮੁਅਲੈਕੁਮ ਸਤਿ ਸ਼੍ਰੀ ਅਕਾਲ ਨਮਸਤੇ ਜੀ ਵਿਸਾਂਜੇ ਪੰਜਾਬ ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਚੜਦੇ ਤੋਂ ਲੈਂਦੇ ਤੇ ਲੈਂਦੇ ਤੋਂ ਚੜਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਤੇ ਘਰ ਦਿਖਾਣੇ ਆ ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲੈਂਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦੇ ਪਿੰਡ ਖੋਤੀਪੁਰ ਖੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਦਾ ਨਾਮ ਖੋਤੀਪੁਰ ਸੀ ਤੇ ਹੁਣ ਇਹਨੂੰ 45 SP ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ ਤੇ ਇਹ ਪਿੰਡ ਵਿਖਾਣ ਦਾ ਸਾਨੂੰ ਕਿਹਾ ਸਾਡੇ ਵੀਰ ਚੜ੍ਹਦੇ ਪੰਜਾਬ ਤੋਂ ਕਰਨ ਕੰਬੋਜ ਉਹਨਾਂ ਨੇ ਦੱਸਿਆ ਕਿ ਇਹ ਉਹਨਾਂ ਦੇ ਪੁਰਖਿਆਂ ਦਾ ਪਿੰਡ ਹੈ ਸਾਥੀ ਜੀ ਗਾਲ ਜੀ ਸਾਰੇ ਸਰੋਤਿਆਂ ਨੂੰ ਪਹਿਲਾਂ ਤਾਂ ਅਸੀਂ ਜੀਵੇ ਸਾਂਝਾ ਪੰਜਾਬ ਚੈਨਲ ਦੇ ਬਹੁਤ-ਬਹੁਤ ਸ਼ੁਕਰਗੁਜ਼ਾਰ ਆ ਜੋ ਕਿ ਬਹੁਤ ਹੀ ਸੋਨਾ ਪਰਾਨਾ ਕਰ ਰਹੇ ਹਨ ਸਾਨੂੰ ਸਾਡੇ ਵਿਛੜੇ ਹੋਏ ਪੁਰਾਣੇ ਘਰਾਂ, ਕੇਤਾ, ਪਿੰਡਾਂ ਬਾਰੇ ਜੋ ਕਿ ਦਿਖਾ ਰਹੇ ਆ ਸਾਡਾ ਪੁਰਾਣਾ ਪਿੰਡ ਕੋਤੀਪੁਰ ਜੋ ਕੀ ਤਹਿਸੀਲ ੁਕਾੜਾ ਪਾਕਿਸਤਾਨ ਵਿੱਚ ਮੌਜੂਦ ਸੀ ਕੋਤੀਪੁਰ ਪਿੰਡ ਦਾ ਨਾਮ ਸਾਡੇ ਪੁਰਖੇ ਸ਼੍ਰੀ ਖੇਤਰਾਮ ਜੀ ਨੰਬਰਦਾਰ ਉਹਨਾਂ ਦੇ ਨਾਮ ਤੋਂ ਪਿਆ ਸੀ ਮੇਰੇ ਖੇਤਰਾਮ ਨਪਦਾ ਜੀ ਮੇਰੇ ਦਾਦਾ ਜੀ ਦੇ ਦਾਦਾ ਜੀ ਸਨ ਅਤੇ ਉਹ ਜਿਵੇਂ ਕਿ ਉਹਨਾਂ ਦਾ ਨਾਮ ਮੈਸੀ ਤਾਂ ਖੇਤਰਾਮ ਸੀ ਪਰ ਜਿਵੇਂ ਕਿ ਉਹ ਜਦੋਂ ਛੋਟੇ ਸਨ ਬਚਪਨ ਚ ਉਹਨਾਂ ਦੇ ਨਾਲ ਜੋ ਕਿ ਯਾਰ ਬੇਲੇ ਦੋਸਤ ਜੋ ਬਚਪਨ ਚ ਜਿਵੇਂ ਇੱਕ ਸ਼ੇਰ ਬਣੀ ਸੀ ਖੇਤਾ ਗਏ ਕੋਤਾ ਗਏ ਜਿਵੇਂ ਸ਼ੇਰ ਦੇ ਸਨ ਜਦੋਂ ਮੇਰੇ ਦਾਦਾ ਜੀ ਵੱਡੇ ਜਵਾਨ ਹੋਏ ਉਹਨਾਂ ਉਹਨਾਂ ਜਿਵੇਂ ਉਹ ਮੋਹਤਮਰ ਬਣੇ ਨੰਬਰਦਾਰ ਸੀ ਮੋਹਤਮਰ ਸੀ ਪਿੰਡ ਦੇ ਉਹਨਾਂ ਦੇ ਨਾਮ ਤੋਂ ਪਿੰਡ ਦਾ ਨਾਮ ਖੋਤੀਪੁਰ ਆ ਕੇ ਆ ਗਏ ਵੈਸੇ ਖੋਤੀਪੁਰ ਉਹ ਚੱਕ ਮਤਾਲੀ ਨੇ ਨਾਮ ਨਾਲ ਵੀ ਜਾਂਦੇ ਹਨ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਅੱਜ ਅਸੀਂ ਪਹੁੰਚੇ ਹਾਂ ਪਿੰਡ ਖੋਤੀਪੁਰ ਇਹ ਕਰਨੇ ਆ ਤੇ ਬਜ਼ੁਰਗਾਂ ਨਾਲ ਗੱਲਬਾਤ ਤੇ ਜਾਣਕਾਰੀ ਲੈਣੇ ਆ ਇਸ ਪਿੰਡ ਬਾਰੇ ਅਸਲਾਮੁਅਲੈਕਮ ਬਾਬਾ ਜੀ ਹੋਰ ਕੀ ਹਾਲ ਚਾਲ ਹੈ ਅੱਲਾਹ ਦਾ ਨਾਮ ਕੀ ਬਾਬਾ ਜੀ ਤੁਹਾਡਾ ਹਰਕਸੋਰ ਪਲਖਸ਼ੇਲ ਸਹੀ ਤੇ ਵਾਲਾ ਸਾਹਿਬ ਦਾ ਮੰਤਿਬਾ ਇੱਕ ਜਦਾਦਾ ਜੀ ਦਾ ਹਾਂ ਬਸ ਸਹੀ ਤੇ ਬਾਬਾ ਜੀ ਇਹ ਪੰਜਾਬ ਦੀ ਬਾਰਡ ਤੋਂ ਪਹਿਲਾਂ ਇੱਥੋਂ ਦੀ ਵਸਨੀਕ ਕਿਚੜ ਦੇ ਪੰਜਾਬ ਤੋਂ ਆਇਸਾ ਸੀ ਜਿਲ੍ਹਾ ਪੁਮਾ ਉਪਰ ਜਿਲ੍ਹਾ ਰੋਲ ਕੋ ਤੇ ਪਿੰਡ ਕਿਹੜਾ ਸੀ ਆਪਾਂ ਦਾਪਾ ਦਰਦਲਾ ਤੇ ਤਸੀਲ ਸੂਲ ਬੁੰਦਰਾ ਸੀਲ ਬੰਗੜਾ ਪਾਜੜਾ ਸਹੀ ਇਹ ਬੱਬਰੀ ਕਿੰਨੀ ਕੁ ਉਮਰ ਸੀ ਤੁਹਾਡੀ ਉਸ ਟਾਈਮ ਤੇ ਮਾਇਆ ਜਹਾਨ ਪਕੀਰੰਗਪੁਰ ਸਹੀ ਕਜ਼ੀਲੀ ਬੜਾ ਜਿੱਦ ਜੀ ਪੁੱਤਾਂ 8 ਸਾਲਾਂ ਨੂੰ 9 ਸਾਲਾਂ ਦੇ ਵਿੱਚ ਇੱਕ ਇਹ ਬੱਬੀ ਇਹ ਜਿਹੜਾ ਪਿੰਡ ਹੈਗਾ ਖੋਤੀਪੁਰ ਤੇ ਪਿੰਡ ਫਿਰ ਤੁਸੀਂ ਤੇ ਅਮਨੋ ਜਵਾਨੀ ਇੱਥੇ ਸੰਭੀਨਾ ਆਪਣੀ ਇਹ ਕੱਚਾ ਸੀ ਪੱਕਾ ਕਿਵੇਂ ਦਾ ਪਿੰਡ ਸੀ ਇਹ ਪਾਸ ਜਿਹੜਾ ਕੋਤੀ ਕੋਰੇ ਨਾ ਤਿੰਨ ਦੋ ਦੋ ਘਰ ਮਕਾਨ ਪੱਤੇ ਹੈਗਾ ਬੰਦੂ ਦਾ ਪੱਤਾ ਬੱਬੀ ਮੁਸਲਮਾਨਾਂ ਦੇ ਪਿੰਡ ਸੀ ਕਿ ਲਲਮਾ ਸੀ ਸਿੱਖਾ ਹੋਇਆ ਗਮ ਸੰਮਾਨ ਸੀ ਇਹ ਲਲਮਾ ਲਲਮਾ ਤੋਂ ਦੋ ਟੈਨ ਪੰਮਾ ਮਾਲਕ ਟੈਕਨ ਕੀ ਸਰ ਕੀ ਇਸੰ ਪੰਗੋ ਸੰ ਸੇ ਕਾਲ ਦੇ ਟੋਗਾ ਸੀ ਇੱਕ ਕੋਜ਼ੇ ਸੇ ਬਾਕੀ ਕੰਮ ਬੁਆ ਯਕੀ ਨਮਾਨੰਦ ਦੇ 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 ਦੋ 3 ਕਮਾ ਮੁਸਲਮਾਨਾ ਦੇ ਤੇ ਇੱਕ ਤੇਜ ਸੰਤੇਰਾ ਦੇ ਸਾਸੀ ਰੈਕਟਿਕ ਸਾਗੇ ਠੀਕ ਰੱਖੜੋ ਵਿਥ ਆਰਡਰ ਬੋਕਰ ਬੇਬੇ ਚਾਰ ਕਮਾ ਮੁਸਲਮਾਨਾ ਨੂੰ ਇਹ ਵੀ ਨਖਰੇ ਦੇ ਦੇਖੋ ਠੀਕ ਤੇ ਇਹ ਬੱਬਾ ਜੀ ਪਿੰਡ ਦਾ ਮਤਲਬ ਕਿ ਤੁਸੀਂ ਸੁਣਿਆ ਹੋਵੇ ਜਿਹੜੇ ਇੱਥੇ ਦੇ ਲੋਕਲ ਰੋਜਦੇ ਸੀ ਇਹ ਪਿੰਡ ਦਾ ਨਾਮ ਕਿਵੇਂ ਬਿਆਖੋਦੀ ਬੋਲਿਆ ਉਹ ਇੱਕ ਕੰਬੋ ਸੀ ਉਹਦਾ ਨਾਮ ਦੇ ਕਿਆ ਅੱਛਾ ਇਹਦਾ ਨਾਮ ਕੋਤਿਆ ਕੋਈ ਬੰਦਨ ਕੋਤੋ ਲੰਬਾ ਦਾਰ ਵੀ ਸੀ ਕੋਤਿ ਬੋਲ ਅੱਛਾ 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 ਉਹਨਾਂ ਦਾ ਨਾਮ ਕੀ ਕੋਤਿ ਬੋਲ ਸੀ ਸੀ ਇੱਕ ਸਾਡੇ ਘਰ ਦੇ ਵਿੱਚ ਦੱਸਿਆ ਕਿ ਬਹੁਤ ਵੱਡੀ ਬੇਰ ਸੀ ਵਧੀਆ ਮਤਲਬ ਕਾਫੀ ਮਿੱਠੇ ਬੇਰ ਵਗੈਰਾ ਲੱਗਦੇ ਸੀ ਮੇਰੇ ਦਾਦਾ ਇਹ ਚੀਜ਼ ਦੱਸੇ ਸੀ ਮੇਰੇ ਦਾਦਾ ਜੀ ਜੋ ਕਿ ਸ਼੍ਰੀ ਦੋਲਤਰਾਮ ਜੀ ਉਹਨਾਂ ਦੀ ਉਮਰ 20 ਸਾਲ ਸੀ ਪੂਰੇ ਜਵਾਨ ਸੀ ਅਸੀਂ ਜਿਵੇਂ ਉਹ ਰਾਤ ਨੂੰ ਸੌਂਦੇ ਸੀ ਸਾਡੇ ਨਾਲ ਸੌਂਦੇ ਸੀ ਤਾਂ ਅਸੀਂ ਛੋਟੇ ਛੋਟੇ ਉਹਨਾਂ ਤੋਂ ਗੱਲਾਂ ਪੁੱਛਦੇ ਸੀ ਉਹ ਸਾਨੂੰ ਸਾਡੇ ਪਾਕਿਸਤਾਨ ਵਾਲੇ ਪਿੰਡ ਬਾਰੇ ਸਾਡੇ ਘਰ ਬਾਰੇ ਪੂਰੀ ਜਾਣਕਾਰੀ ਦਿੰਦੇ ਸਨ ਸਾਡਾ ਉੱਥੇ ਬਹੁਤ ਵਧੀਆ ਸਾਡਾ ਰਕਬਾ ਮੇਰੇ ਦਾਦਾ ਜੀ ਦੱਸਿਆ ਨਾਲ ਸਾਡਾ 120 ਕਨੇ ਰਕਬਾ ਸੀ ਸਾਡੇ ਦੋ ਖੂਹ ਸੀ ਸਾਰੀ ਜ਼ਮੀਨ ਦੱਸਿਆ ਨਕੀ ਚੜਦੇ ਵਾਲੇ ਚੜਦੇ ਵਾਲੇ ਪਾਸੇ ਸੀ ਸ਼ਾਇਦ ਚੜਦੇ ਵਾਲੇ ਪਾਸੇ ਸੀ ਤੇ ਕੁਛ ਜ਼ਮੀਨ ਜਿਵੇਂ ਕਿ ਇੱਕ ਸਾਈਡ ਤੋਂ ਉੱਚੀ ਸੀ ਇੱਕ ਸਾਈਡ ਤੋਂ ਨੀਵੀਂ ਸੀ ਤੇ ਸਾਡੇ ਦੋ ਖੂਹ ਸੀ ਇੱਕ ਨਵਾਂ ਖੂਹ ਜਿਹਨੂੰ ਕਹਿੰਦੇ ਸੀ ਤੇ ਇੱਕ ਕਹਿੰਦੇ ਸੀ ਪਰਾਰਾ ਖੂਹ ਬਹੁਤ ਵਧੀਆ ਸਾਡੀ ਚੰਗੀ ਜ਼ਮੀਨ ਹੈ ਪਜਾਉ ਸੀ ਸਾਡੇ ਖੇਤ ਦੇ ਵਿੱਚ ਮੇਰੇ ਦਾਦਾ ਜੀ ਦੱਸਿਆ ਹਨ ਕਿ 47 ਤੋਂ ਕੁਛ ਟਾਈਮ ਹੀ ਪਹਿਲਾਂ ਅਸੀਂ ਇੱਕ ਪੱਠਾ ਲਾਇਆ ਸੀ ਜੋ ਕਿ ਸਾਡੀ ਹਵੇਲੀ ਤਿਆਰ ਹੋ ਰਹੀ ਸੀ ਵੈਸੇ ਸਾਡੀ ਇਹ ਹਵੇਲੀ ਚਾਰ ਕਿੱਲਾਂ ਦੇ ਵਿੱਚ ਪਿੰਡ ਦੇ ਵਿੱਚ ਸੀ ਤੇ ਕਹਿੰਦੇ ਨੇ ਕਿ ਆਪਣੇ ਮਸੀਤ ਦੇ ਬਿਲਕੁਲ ਨਾਲ ਹੀ ਸਾਡਾ ਘਰ ਸੀ ਤੇ ਬਾਕੀ ਹੋਰ ਕੁਝ ਗੱਲਾਂ ਜੋ ਕਿ ਬਚਪਨ ਜਦੋਂ ਅਸੀਂ ਸੁਣਿਆ ਸੀ ਕੁਝ ਤਾਂ ਯਾਦ ਨਹੀਂ ਪਰ ਕੁਝ ਇੰਨੀਆਂ ਗੱਲਾਂ ਯਾਦ ਨੇ ਜੋ ਅਸੀਂ ਦੱਸ ਰਿਹਾ ਤੇ ਕਹਿੰਦੇ ਨੇ ਸਾਡੀ ਜ਼ਮੀਨ ਦੇ ਨਾਲ ਹੀ ਜਿੱਥੇ ਸਾਡਾ ਖੇਤ ਸੀ ਸਾਰੇ 120 ਕਿੱਲੇ ਇੱਕੋ ਥਾਂ ਤੇ ਜ਼ਮੀਨ ਸੀ ਇਕੱਠੀ ਤੇ ਉਹਦੇ ਨਾਲ ਸ਼ਮਸ਼ਾਨ ਘਾਟ ਵੀ ਸਾਡੀ ਜ਼ਮੀਨ ਦੇ ਨਾਲ ਹੀ ਪੈਂਦਾ ਸੀ ਪਿੰਡ ਕਹਿੰਦੇ ਆ ਬਹੁਤ ਵੱਡਾ ਸੀ ਸਾਰੇ ਪਿੰਡ ਦੀਆਂ ਗਲੀਆਂ ਲੰਮੀਆਂ ਖੁੱਲੀਆਂ ਸਨ ਮਤਲਬ ਇੱਕ ਸਾਈਡ ਤੋਂ ਕਹਿੰਦੇ ਐਵੇਂ ਲੰਬੀਆਂ ਗਲੀਆਂ ਸੀ ਜਿਵੇਂ ਕਿ ਇੱਕ ਸਾਈਡ ਤੋਂ ਆਪਾਂ ਇੱਕ ਕੋਨੇ ਤੇ ਖੜੇ ਆ ਦੂਸਰੀ ਸਾਈਡ ਤੇ ਪੂਰਾ ਕੋਨਾ ਪੈਣ ਦਾ ਲਿਖਦਾ ਸੀ ਸਾਹਮਣੇ ਸਹੀ ਐ ਬਬੀ ਤੁਹਾਨੂੰ ਜਿਹੜੇ ਇੱਥੋਂ ਜਿਹੜਾ ਨੰਬਰਦਾਰ ਸੀ ਖੇਤਾ ਰਾਮ ਜੀ ਦੇ ਬਾਦ ਪੋਤੀ ਪੋਟੇ ਦੇ ਨਾਮ ਤਾਂ ਬੱਝਾ ਗਿਆ ਉਹਦੇ ਪਰ ਪੋਤਰੇ ਪੋਤਰੀ ਨੇ ਦੱਸਿਆ ਸਾਨੂੰ ਕਿ ਸਾਡਾ ਨਾ ਜਿਹੜਾ ਘਰ ਸੀ ਉਹਦੇ ਇੱਕ ਬੜਾ ਪੁਰਾਣਾ ਬੇਰੀ ਦਾ ਦਰਖਤ ਹੁੰਦਾ ਸੀ ਉਹ ਇਹਨਾਂ ਦੇ ਘਰ ਉਹ ਬੇਰੀ ਕਿਹੜੀ ਜਗ੍ਹਾ ਤੇ ਸੀ ਵੀਰੇ ਬੇਰੀ ਦੇ ਦਰਖਤ ਵਾਲਾ ਰਾਮ ਕਿਹੜੀ ਮਿਸਾਨੀ ਦਸੀਉਣਾ ਬੇਰੀ ਦਾ ਭਾਰੇ ਮਮੀਆਲ ਬੇਰੇ ਦੇ ਵਿਜ਼ੇਕ ਦੇ ਅੱਛਾ ਉਹਨੀਆਂ ਵੇਖਾ ਉਹ ਕਹਿੰਦਾ ਪਹਿਲੇ ਉਹਨਾਂ ਨੇ ਵੇਖੀ ਵੀ ਸੀ ਕਹਿੰਦੇ ਕੋਲੇ ਐਸੇ ਪਹਿਲੇ ਨਾ ਖਤਮ ਹੋਈ 5-6 ਸਾਲ ਪਹਿਲੇ ਕਹਿੰਦੇ ਖਤਮ ਆ ਪਰ ਉਹ ਆਈਏ ਦਾ ਜੀ ਲਲੋ ਦਰਸਾ ਨਹੀਂ ਹੈ ਕੋਈ ਆਈਏ ਪੂਰੀ ਆ ਗਈ ਦਾ ਉਹタル ਮੰਨਦੇ ਨੇ ਸੇ ਗੁਰੂ ਦਾ ਪਿੰਡ ਦੇ ਵਿੱਚ ਜਮਈਆ ਤੇ ਇਹ ਬੱਬਾ ਜੀ ਮਸਜਿਦ ਹੈਗੀ ਸੀ ਆਪਣੇ ਪਿੰਡ ਚ ਹੋਈ ਗਈ ਸੀ ਕੱਚੀ ਕਿ ਪੱਕੀ ਓਕੇ ਬੱਕੀ ਮਰਜੀ ਸੋ ਓਕੇ ਪਾਜ਼ੀ ਮ ਪੱਕੀ ਮਸਜਿਦ ਸਿਰੋ ਫਿੰਰੋ ਪੀਲ ਪੋਤੀ ਪਾ ਸੇ ਕੋਦੀ ਬੜੀ ਬੱਕੀ ਨਹੀਂ ਨਾ ਪਪੂਈ ਇਪੋਲਨ ਡਲ ਲਾਈ ਕਿ ਬਬਰੀ ਬਣਾਏ ਆਪਣੀ ਵੀ ਬਾਤ ਹੈ ਆਪਣਾ ਐਸੀ ਖੋਦੀ ਪਰਚ ਰੇਜੋ ਅੰਦਰ ਅੱਛਾ ਪਿੰਡ ਦੇ ਅੰਦਰ ਕੀ ਵਿੰਡੋ ਬਾਹਰ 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 ਵਿੰਡੋ ਬਾਹਰ ਸਹੀ ਪਿੰਡ ਵਾਲੇ ਹੋਰ ਲੋਕਾਂ ਤੇ ਬਜ਼ੁਰਗਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮਸਜਿਦ ਦੇ ਬਿਲਕੁਲ ਸਾਹਮਣੇ ਇਸ ਪਿੰਡ ਦੇ ਪਹਿਲੇ ਜ਼ਗੀਰਦਾਰ ਜੀ ਦਾ ਜਿਹੜਾ ਬੇਰੀ ਵਾਲਾ ਮਕਾਨ ਉਹ ਇੱਥੇ ਹੋਇਆ ਕਰਦਾ ਸੀ ਲੇਕਿਨ ਹੋਈ ਦੇ ਇਸ ਪੰਜਾਬ ਦੀ ਵੰਡ ਤੋਂ ਬਾਅਦ ਇਹ ਫਿਰ ਮਹਾਜਰਾਂ ਨੂੰ ਪਿਆ ਤੇ ਇਨਾ ਅਰਸਾ ਗੁਦਰਨ ਕਾਰਨ ਉਹਨਾਂ ਨੇ ਫਿਰ ਟਾ ਕੇ ਆਪਣੀ ਜ਼ਰੂਰਤ ਦੇ ਮੁਤਾਬਕ ਇਹਦਾ ਸਾਰਾ ਨਕਸ਼ਾ ਆਪਣੇ ਤਰੀਕੇ ਨਾਲ ਤਿਆਰ ਕਰ ਲਿਆ ਇਹ ਹੈ ਜੀ ਇਸ ਪਿੰਡ ਦੀ ਪੁਰਾਣੀ ਤੇ ਵੱਡੀ ਮਸਜਿਦ ਤੇ ਇਸੇ ਮਸਜਿਦ ਦੇ ਸਾਹਮਣੇ ਹੀ ਇਸ ਪਿੰਡ ਦੇ ਜ਼ਗੀਰਦਾਰ ਜੀ ਦਾ ਮਕਾਨ ਹੋਇਆ ਕਰਦਾ ਸੀ ਇਹਦੇ ਕੋ ਸਵੇ ਵੀ ਗਈ ਸੀ ਬਾਬਾ ਜੀ ਇੱਥੇ ਕਿਤੇ ਸਰਵਿਸ ਹੁੰਦੀ ਸੀ ਉਲਗ ਰਵੇ ਐ ਤੇ ਅਗੇ ਸਾਦੇ ਪਿੰਦੋਂ ਭਾਮੇ ਰੋਗੇ ਆਨੰਦ ਸਿਵਰ ਜੀ ਤੇ ਤੁਸੀਂ ਵੀ ਆ ਨਹੀਂ ਬੈਠੇ ਰੁਸੀ ਤੁਸੀਂ ਨਾਲ ਆ ਸਭ ਯਾਦ ਆ ਗਈ ਵੀ ਤੁਸੀਂ ਨਾ ਆਏ ਵਾਸਤੇ ਕੋਟਾ ਸਾੜਵੇਂ ਸਾਂ ਇਹ ਹੁਣ ਪਿੰਡ ਦੀ ਉਹ ਸਾਈਡ ਆ ਗਈ ਕਿ ਜਿੱਥੇ ਇਸ ਪਿੰਡ ਦੇ ਜ਼ਗੀਰਦਾਰ ਜੀ ਦੀ ਸਾਰੀ ਜ਼ਮੀਨ ਹੋਇਆ ਕਰਦੀ ਸੀ ਜਿਹੜੀ ਪਿੰਡ ਤੋਂ ਥੋੜੀ ਉੱਚੀ ਹੈ ਤੇ ਇਸੇ ਹੀ ਸਾਈਡ ਤੇ ਅੱਗੇ ਜਾ ਕੇ ਸਵੇਤ ਉਹਨਾਂ ਦਾ ਖੂਹ ਵੀ ਤੁਹਾਨੂੰ ਬਖਾਨਨੇ ਆ ਆਓ ਚਲਿਏ ਕੀ ਪਤਾ ਸੀ ਕਿਵੇਂ ਵੰਡ ਦੇ ਉਜਾੜੇ ਪੈਨੇ ਨੇ ਤੇ ਸਾਰਿਆਂ ਨੇ ਆਪਣੀਆਂ ਜ਼ਮੀਨਾਂ ਆਪਣੇ ਘਰ-ਬਾਰ ਇੰਜ ਛੱਡ ਕੇ ਉੱਜੜ ਜਾਣਾ ਇਹ ਤੁਹਾਨੂੰ ਜਿੰਨੀਆਂ ਵੀ ਜ਼ਮੀਨਾਂ ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ ਇਸ ਸਾਰੀ ਹੀ ਜ਼ਮੀਨ ਖੇਤਾ ਰਾਮ ਜੀ ਨੰਬਰਦਾਰ ਦੀ ਹੋਇਆ ਕਰਦੀ ਸੀ ਅੱਜ ਤੁਸੀਂ ਦੇਖੋਗੇ ਜਿਹੜੇ ਤੁਹਾਨੂੰ ਸਾਹਮਣੇ ਦੋ ਦਰਖਤ ਨਜ਼ਰ ਆ ਰਹੇ ਨੇ ਇਹ ਦਰਖਤ ਤੇ ਖੋਤੇ ਵਾਲਾ ਖੂਹ ਹੁੰਦਾ ਸੀ ਪਹਿਲੇ ਤਾਂ ਲੋਕ ਸ਼ਾਇਦ ਇਹਨੂੰ ਪੁਰਾਣਾ ਖੂਹ ਕਹਿੰਦੇ ਸੀ ਲੇਕਿਨ ਇਹ ਪਿੰਡ ਵਾਲੇ ਅੱਜ ਵੀ ਇਸ ਜਗ੍ਹਾ ਨੂੰ ਖੋਤੇ ਵਾਲੇ ਖੂਹ ਦੇ ਨਾਮ ਤੋਂ ਹੀ ਜਾਣਦੇ ਤੇ ਦੱਸਦੇ ਨੇ ਦੀਵੇਂ ਗੰਤੋਂ ਨੂੰ ਇੱਥੋਂ ਵੀ ਉਹ ਦੋ درخت ਨਜ਼ਰ ਆ ਰਹੇ ਨੇ ਇਹ ਸਾਰੀ ਉਹਨਾਂ ਦੀ ਜ਼ਮੀਨ ਆ ਗਈ ਤੇ ਉਹਨਾਂ ਦੇ ਬਿਲਕੁਲ ਨਾਲ ਇਹ ਇੱਥੇ ਕਬਰਿਸਤਾਨ ਹੈ ਜਿਹੜਾ ਕਿ ਪਹਿਲੇ ਇਹਦਾ ਥੋੜਾ ਜਿਹਾ ਪਰਲਾ ਹਿੱਸਾ ਜਿਹੜਾ ਹੈ ਉੱਥੇ ਸਿਵੇ ਹੁੰਦੇ ਸੀ ਹੁਣ ਤਾਂ ਇਹ ਸਾਰਾ ਹੀ ਕਬਰਿਸਤਾਨ ਬਣ ਚੁੱਕਿਆ ਹੈ ਪਰ ਇਹ ਹੋ ਜਾਗਾ ਹੈ ਕਿ ਜਿੱਥੇ ਇਸ ਪਿੰਡ ਦੇ ਸਿਵੇ ਹੋਇਆ ਕਰਦੇ ਸੀ ਸੇ ਇਹ ਬੱਬੀ ਆਪਣੇ ਪੀੜੇ ਨਾਲ ਨਾਲ ਕਿਹੜੇ ਕੁੜੇ ਲੱਗ ਗਏ ਆਇਤ ਕੇ ਇਹਨੂੰ ਕੋਦੀ ਬੋਨ ਨੂੰ ਕਹੇ ਇੱਕ ਇੱਕ ਤਬਾਦੀ ਰਾਲੀ ਜਾਂਦੀ ਹੈ ਨਾ ਸੰਦੋਗ ਦਾਸ ਦੀ ਕੋਦੀ ਬੋੜ ਦੀ ਉਹ ਸੰਗੋਖ ਲਾਂ ਲਾ ਪੋ ਵੀ ਕੁਰੀਸ਼ਾ ਬੋਤਾ ਲਾਇਆ ਤੇ ਜ਼ਰਾਬਦਾਨ ਆ ਗਿਆ ਅਬ ਬਬੂ ਮਈ ਸਾ ਨਾ ਆਇਆ ਮੈਂ ਪੋੜ ਰੇਰ ਕੋ ਰ ਮਿਲ ਪੋਤਾ ਮੈਂ ਮੈਂ ਦੇ ਬੋ ਨੀ ਬੋ ਤੋ ਤਾਰ ਵੇ ਲੋਪ ਪਾ ਮੋਮਾ ਤੇ ਨਾਲ ਬੱਪਰ ਆ ਲ ਆ ਗਿਆ ਆਰ ਕਾ ਪਟਾਰ ਤਨੂਕ ਸਿੰਘ ਤੇ ਦਵਰਪਾ ਡਿਕਨ ਸਿੰਘ ਇਹ ਆਦੇ ਵਾਲੇ ਆਪਣੇ ਇਹ ਮੁਸਲਮਾਨ ਬਰਾਗੀ ਜਿਹੋ ਬਈ ਕਿਹੜਾ ਬੰਦਾ ਬੈਠਾ ਜੀ ਇੱਥੇ ਭਾਈ ਕਿਹਨਾਂ ਜਿਹੜੇ ਵੱਡੇ ਬਜ਼ੁਰਗ ਹੁੰਦੇ ਚਲੋ ਕਿਹੜੇ ਕਿਹੜੇ ਸੀ ਭਲਾ ਉਹਨਾਂ ਦੇ ਨਾਮ ਦੱਸੋ ਫਸਾਈ ਜਿਹਾ ਨੇ ਇੱਥੇ ਅੱਛਾ ਇਹ ਮਾਰਸ ਹਨ ਤੇ ਜਸਾਨੀ ਆ ਜਿਹੜਾ ਮਾਰਮ ਸੀ ਹੁੰਦਨ ਅੱਛਾ ਲੋਕਲ ਬੰਦਾ ਜੀ ਤੋਂ ਹੈ ਇਹ ਹਾਂ ਮਾਰਸੀ ਹੈ ਸੇ ਨਾ ਨਾ ਬਾਰਡਾ ਦਾਸ ਇਹ ਨਾ ਰਿਪੋ ਵੀ ਧਾਰ ਸੇ ਜਦਾਂ ਮਰਵਾ ਕਾ ਸੈਰਾ ਆਉਂ ਤੋ ਕਰੇ ਹੋਏ ਜ਼ਾਰੀ ਗੱਲ ਹੈ ਬਰ ਵੀ ਕੇ ਉਹ ਇੰਜ ਮੇ ਬੱਚੇ ਵਡੇ ਅੰਦੇ ਗੇ ਸ਼ਾਦੀ ਤੇ ਅੱਛਾ ਬਬਦੀ ਮਰੋ ਸੁਣਨ ਜਾਏ ਕਿ ਇਹ ਮੁਲਕ ਫੰਦਾਰੀ ਕੀ ਵਾਂਡ ਤੋ ਪਹਿਲਾ ਜੋ ਰਹਿੰਦੇ ਸੀ ਇੱਥੇ ਦੋ ਸੇਕਾਂ ਦੇ ਮੁਸਲਮਾਨ ਰੈਂਸ ਐਨ ਆਪਸੀ ਕੈਸਰ ਸੀ ਪਰ ਰੈਂਸ ਐਨ ਆ ਦੀ ਬੇਨਤ ਕਰ ਨਾਲ ਸੇ ਮਾਲਕ ਹੈਗਾ ਸੀ ਦੁਮਰਸਾ ਆਵੋ ਨਾ ਦੇ ਰੱਖਦੇ ਇਤਸਰਾ ਨਾ ਦੇ ਇਤਸਾਰ ਈੰ ਬੀ ਸੇਦੇ ਸਾਹਮਣੇ ਚੜਦਕ ਉਹ ਇੱਕ ਨੰਡੂਆਂ ਦਾ ਪੀਰ ਖਾਨਾ ਸੀ ਕੀ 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 ਪਿਓ ਉਹਨਾਂ ਜੀ ਮੰਨਤਾ ਹੋਣੇ ਉਹਨਾਂ ਹੀ ਦੂਰ ਕਰਤ ਦੇ ਬੋਲ ਉਹਨਾਂ ਦਾ ਸੀਓ ਸਾਧ ਜੜ ਸੇਈ ਸਾਰੇ ਲੋਕਾਂ ਦੇਣਾਂ ਆ ਬੇ ਮਦਰ ਪਾਨੀ ਉਹ ਜੇ ਰਹੇਗਾ ਸੀ ਉੱਥੇ ਇਹ ਸੀ ਵੀ ਇਹ ਨਹੀਂ ਰਹਗਾ ਦੇ ਆ ਦੇ ਬੇਦਮਾਲਕੇ ਉੱਤੇ ਕਈ ਕਾਤੇ ਜਿਵੇਂ ਆਪਾ ਉਹਨਾਂ ਦੇ ਪੀਰਾਂ ਦੇ ਜਾਦਿਆ ਨਾ ਦੇ ਹਲਕਤ ਬੱਤੀ ਬੀ ਉਹ ਹਿੰਦੀ ਲੋਗ ਲੰਗਰ ਜਾਤ ਪਾਦੇ ਜਈ ਕਈ ਵੱਖਰ ਤਰਜ਼ ਕਾਦੀਆਂ ਦੇ ذکے ਹੋ ਜਾਂਦੇ ਰਾ ਦੇਤੋਗੇ ਤੋਂ ਕਮਾਨ ਦੀ ਸਾਨੀ ਉਹਨੇ ਲੇਖ ਦੇਣਾ ਵੀ ਮੈਂ ਤਾਂ ਤੇ ਚੈਨ ਬੋ ਸਹੀ ਸੇਤੀ ਵੀ ਦੱਸੇ ਨਾ ਮੇਰੇ ਤੋਂ ਬਾਅਦ ਇਕਲਾਨਾ ਬੰਦਾ ਕਬ ਹੈ ਹਾਂ ਦੇਖੂ ਕਿ ਨਿਵਾਸੀ ਬੱਬੀ ਆਪਣੇ ਪਿੱਛੇ ਵੀ ਆ ਪਿੰਡ ਵਿੱਚ Pei, hey. eo eo ket e-pour, sikhañ a-kell da e an An e-gir e-gir a-se a-se a-señ. Sikhañ a-pour, sikhañ a da n'ou a-ra, a-badañ, e-c'hawdañ a-ra. Pei, o a-lo do ge-lou a-ra, eo ematijañ a-ra, a a-ra. Pant eo, di pal-lou a-ra a ਇਹ ਇੱਕ ਬੁੱਧੀ ਕੋਈ ਕਰ ਰਸੀ ਸੋ ਇਹ ਬੁੱਧੀ ਕੋਈ ਪਿੰਡ ਦੀ ਕੋ ਸਕੂਲਸ ਦਾ ਲੇਗਾ ਸੀ ਉਦੋਂ ਬੋਈ ਨਹੀਂ ਹਾਂ ਦੱਸ ਤੇ ਕਿਹਨੀ ਆਦੀ ਮਾਤਨ ਚਾਹਾਂ 50 ਦਿਨੋਂ ਕਿ ਕੱਚਾ ਹੀ ਸੀ ਉਹ ਨਹੀਂ ਤੱਤਾ ਮੈਂ ਕਿ ਬਜ਼ੁਰਗਾਂ ਨੇ ਦੱਸਿਆ ਕਿ ਪਿੰਡ ਵਿੱਚ 47 ਦੀ ਵੰਡ ਤੋਂ ਪਹਿਲਾਂ ਵੀ ਸਕੂਲ ਸੀ ਪਰ ਹੁਣ ਉਹਦੀ ਜਗ੍ਹਾ ਤਬਦੀਲ ਕਰ ਦਿੱਤੀ ਗਈ ਹੈ ਹੁਣ ਵੀ ਇੱਥੇ ਸਕੂਲ ਹੈ ਗਵਰਨਮੈਂਟ ਐਲੀਮੈਂਟਰੀ ਸਕੂਲ ਚੱਕ ਨੰਬਰ 45 ਐਸ ਬੀ ਉਕਾੜਾ ਸਹੀ ਤੇ ਜਦ ਬਗਰੀ ਹੋਣਾ ਨੂੰ ਤੱਕ ਪਿੰਡ ਦੇ ਜਿਹੜਾ ਰਕਬਾ ਹੈ ਗਿਆ ਕੋਤੀਪੁਰ ਦਾ ਕਿੰਨਾ ਉਹ ਰਕਬਾ ਲੱਪਾ ਕਾਦੀ ਹੈ ਤੇ ਤਜ਼ੇ ਕੁਦਰ ਪਿਆ ਕਿ ਲਾਤਰੀ ਦਸਾਓ ਹੈ ਤੇ ਬਾਬਾ ਮਤਲਬ ਕਾਫੀ ਰਕਬਾ ਹੈ ਇਹ ਤਾਂ ਸਹੀ ਤੇ ਜੇ ਬਬੇ ਦੇ ਆਨੇ ਪਿੰਡ ਦੇ ਯਸਨ ਤੋਂ ਦੱਸ ਮੈਂ ਇਹ ਇੱਕ ਡਬੂ ਕਿੰਨਾ ਵੀ ਤ ਬਸ ਛੋਟਾ ਜਿਹਾ ਪਿੰਦੀ ਛੋਟਾ ਜਿਹਾ ਮਤਲਬ ਗਦਿਆ ਨਹੀਂ ਨਹੀਂ ਇਕ ਜੇ ਇਹ ਉਲਟਾ ਇਹ ਸੀ ਖੋਦੀਪੁਰ ਅਲੇ ਦੇ ਇਕੱਠੇ ਸੀ ਕੇ علیحدہ علیحدਹੀ ਇਹ علیحدہ ਉਹ ਹਵਤ ਤੇ ਮੇਜ ਬੈ ਕੇ ਬਨੇ ਆਦੇ ਰੇ ਦੇ ਇਹਦੇ ਇਸ ਸੰਦੋਖ ਸੰਦੋਖ ਦਾਸ ਦਾ ਕੋਈ ਕਦੀ ਕੁਸਣਨਾ ਚਾਹੀਏ ਕਿਵੇਂ ਨਾਮ ਬਿਆਦ ਕੀ ਸੀ ਇਹ ਇਹ ਕਿ ਜ ਗੁਰਦੇ ਨਾਮ ਤੇ ਸਾਬ ਪਤ ਦਾ ਸਹੀ ਸੀ ਹੋਰ ਬਾਸ ਇਹ ਗੋਦ ਨਾ ਸਿਕਨ ਨਾ ਸੈਂ ਇਹ ਜਿਹੜੇ ਇਕਰਾਰ ਸਲੂਨਾ ਦਾ ਨਾਮ ਆਨਵਿਲ ਵਸੇ ਜਿਹਨੇ ਇਹਨੇ ਦੇ ਦਿੰਦੂ ਤੇ ਇਹ ਬਾਬਾ ਜੀ ਤੁਸੀਂ ਇੱਥੇ ਆਪਦੀ ਹੋਈ ਸਮਾਲੀ ਜਿਹੜੀ ਇਸ ਪਿੰਡ ਜੋ ਗਏ ਸਿੱਖ ਯਾ ਮਤਲਬ ਕਿ ਇੰਡੀਵਿਜੁਅਲ ਜੀ ਵੀ ਰਹਿੰਦੇ ਸੀ ਕਦੀ ਕੋਈ ਪਿੰਡ ਵੇਖਣ ਆਇਆ 47 ਤੋਂ ਬਾਅਦ ਹੋਣ ਇਹ ਤੇ ਤੋਂ ਛਾ ਸੇ ਆਪਣੇ ਪਿੰਡ ਕੋਈ ਤੇ ਬਾਕੀ ਹੁਣ ਅਸੀਂ ਇਸ ਟਾਈਮ ਸਾਡਾ ਪਰਿਵਾਰ ਬਹੁਤ ਵਧੀਆ ਸੁਖੀ ਸਾਰਾ ਪਰਿਵਾਰ ਵਧੀਆ ਰਹਿ ਰਿਹਾ ਸਾਡਾ ਇਸ ਟਾਈਮ ਪਿੰਡ ਜੋ ਕਿ ਬਾਜੇਕੇ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਤਹਿਸੀਲ ਗੁਰੂ ਅਰਸਈ ਵਿੱਚ ਪੈਂਦਾ ਪੰਜਾਬ ਵਿੱਚ ਤੇ ਸਾਨੂੰ ਇਥੋਂ ਹੁਣ ਵੀ ਨੇੜੇ ਤਕਰੀਬਨ 5 ਕਿਲੋਮੀਟਰ ਦੂਰੀ ਤੇ ਪਾਕਿਸਤਾਨ ਪੈਂਦਾ 3 ਕਿਲੋਮੀਟਰ ਤੇ ਤੇ ਸਾਡੇ ਸਾਹਮਣੇ ਤੋਂ ਦੱਸਦੇ ਆ ਕਿ ਜਿਵੇਂ ਆਪਾਂ ਗੂਗਲ ਮੈਪ ਤੇ ਰਿਸਰਚ ਕਰਦੇ ਆ ਤਾਂ ਕੰਗਣਪੁਰ ਸ਼ਹਿਰ ਨਜ਼ਦੀਕ ਪੈਂਦਾ ਸਾਨੂੰ ਹਾਲੇ ਵੀ ਤੇ ਬਾਕੀ ਮੇਰਾ ਨਾਮ ਕਰਨ ਕਮੋਜ ਹੈ ਤੇ ਅਸੀਂ ਜੀਵੇ ਸਾਂਝਾ ਪੰਜਾਬ ਚੈਨਲ ਨੂੰ ਬਹੁਤ ਬਹੁਤ ਸ਼ੁਕਰ ਗੁਜ਼ਾਰਾ ਕਿ ਉਹਨਾਂ ਨੇ ਇਸ ਚੀਜ਼ ਤੇ ਉਪਰਾਲਾ ਕਰ ਰਹੇ ਹਨ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਸੀ ਤੁਹਾਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਕਾੜਾ ਦੀ ਤਹਿਸੀਲ ਦੀਪਾਲਪੁਰ ਦਾ ਪਿੰਡ ਪੰਤਾਲੀ ਐਸਪੀ ਜਿੰਦਾ ਕਿ ਪੁਰਾਣਾ ਨਾਮ ਖੋਤੀਪੁਰ ਸੀ ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਰੱਬ ਰਾਖਾ